ਮੇਰਾ ਵੀਰ, ਮਨ ਬਹੁਤ ਭਾਵੁਕ ਹੁੰਦਾ। ਜਿਹੜੇ ਰਾਤ ਨੂੰ ਕੰਬੋਆਂ ਦੇ ਸਾਥੀ ਸੀ, ਜਿਹੜੇ ਸਾਰੇ ਰਾਤ ਮੀਂਹ ਦੇ ਵਿੱਚ ਭਿੱਜੇ ਆ, ਅਸੀਂ ਵੀ ਉਹਨਾਂ ਦੇ ਨਾਲ ਭਿੱਜੇ, ਸਾਨੂੰ ਪਤਾ ਹੈ। ਪਰ ਮੇਰਾ ਵੀਰ, ਅਸੀਂ ਧਰਨੇ ਨੂੰ ਚਲਾਉਣਾ ਹੈ, ਧਰਨੇ ਦੇ ਵਿੱਚ ਖੜਨਾ ਹੈ, ਤਾਂ ਮਾਨਸਿਕ ਰੂਪ ਦੇ ਵਿੱਚ ਪੱਕੇ ਹੋ ਕੇ, ਇਰਾਦੇ ਪੱਕੇ ਹੋ ਕੇ ਚੱਲਣਾ ਹੈ। ਅਸੀਂ ਭਾਵੁਕ ਨਹੀਂ ਹੋਣਾਗਾ, ਭਾਵੁਕ ਹੋ ਕੇ ਗਲਤ ਫੈਸਲੇ ਨਹੀਂ ਲੈਣੇਗੇ, ਕਿਉਂਕਿ ਜੇ ਤੁਸੀਂ ਸਾਡੇ ਮੋਢਿਆਂ ਤੇ ਇਹ ਵਾਗਡੋਰ ਸਾਂਭੀ ਏ, ਤਾਂ ਵੀਰੋ, ਇਸੇ ਨਾਲ ਹੀ ਇੱਕ ਅਲਟੀਮੇਟਮ ਸਰਕਾਰ ਪ੍ਰਸ਼ਾਸਨ ਨੂੰ ਦੁਬਾਰਾ ਕਿ ਅੱਗੇ ਜਿਹੜਾ ਕੁਝ ਹੋ ਗਿਆ ਠੀਕ ਹੈ, ਕੋਡ ਆਫ ਕੰਡਕਟ ਦਾ ਹਵਾਲਾ ਦੇਤਾ। ਉਸ ਤੋਂ ਬਾਅਦ ਨਾ ਤਾਂ ਕੋਈ ਕੋਡ ਆਫ ਕੰਡਕਟ ਹੈ ਤੇ ਨਾ ਕਿ ਲੋਲੀਪੌਪ ਹੋਊਗਾ। ਉਸ ਤੋਂ ਬਾਅਦ ਸਾਨੂੰ ਟੈਂਕੀਆਂ ਵੀ ਦਿਸਦੀਆਂ, ਟਾਵਰ ਵੀ ਦਿਸਦੇ, ਤੁਹਾਡਾ ਗੇਟ ਵੀ ਦਿਸਦਾ ਹੈ। ਤੁਹਾਡੇ ਦੋਵੇਂ ਗੇਟ ਅਸੀਂ ਬੰਦ ਕਰਾਂਗੇ 30 ਡੇਟ ਨੂੰ, ਜੇ ਸਾਡਾ ਹੱਲ ਨਾ ਕੀਤਾ। 30 ਡੇਟ ਨੂੰ ਸਵੇਰੇ 11 ਵਜੇ ਚੰਡੀਗੜ੍ਹ ਗੈਸਟ ਹਾਊਸ ਕੋਠੀ ਨੰਬਰ 33 ਦੇ ਵਿੱਚ ਜਿਹੜੀ ਮੀਟਿੰਗ ਹੈ ਉਹ ਫਿਕਸ ਕਰਵਾਈ ਗਈ ਹੈ, ਪੈਨਲ ਮੀਟਿੰਗ। ਬਦਕਿਸਮਤ ਸਾਡੀ ਇਹ ਹੈ ਕਿ ਇੱਕ ਦਿਨ ਦਾ ਫਾਸਲਾ ਰਹਿ ਗਿਆ। ਜਿਹੜੀਆਂ ਚੋਣਾਂ ਨੇ ਉਹ ਕਿਸੇ ਦੇ ਵੱਸ ਨਹੀਂ, ਚੋਣ ਕਮਿਸ਼ਨ ਨੇ ਕਰਾਉਣੀਆਂ ਹੁੰਦੀਆਂ, ਕੋਡ ਆਫ ਕੰਡਕਟ ਲਾਉਣਾ ਹੁੰਦਾ। ਸਾਡੀ ਬਦਕਿਸਮਤੀ ਹੈ ਕਿ ਸਾਡੇ ਵਿੱਚ ਜਿਹੜਾ ਇਹ ਹਾਦਸਾ ਵਾਪਰ ਗਿਆ। ਤੇ ਲੈਟਰ ਵੀਰੋ, ਇਹ ਲੈਟਰ ਹੈ, ਇਹ ਤੁਹਾਡੇ ਗਰੁੱਪ ਦੇ ਵਿੱਚ ਬਕਾਇਦਾ ਪਾ ਦਿੰਦੇ ਆ। ਉਹਦੇ ਵਿੱਚ ਬਕਾਇਦਾ ਮੇਰੇ ਹਵਾਲਾ ਨੰਬਰ ਵੀ ਦਿੱਤਾ ਇਸ ਦਫ਼ਤਰ ਦਾ, ਪੈਠਾ ਅੰਕਨ ਨੰਬਰ 537, ਮਿਤੀ 28/11/2024। ਸਾਡੇ ਗਰੁੱਪ ਦੇ ਵਿੱਚ ਵੀ ਪਾ ਦਿੰਦੇ ਆ ਤੇ ਕੈਲੰਡਰ ਵੀ ਪਾ ਦਿੰਦੇ ਆ ਛੁੱਟੀਆਂ ਵਾਲਾ। ਸੋ ਵੀਰੋ, ਜੱਦੋ-ਜਹਿਦ ਦੇ ਨਾਲ ਮੀਟਿੰਗ ਜਿਹੜੀ ਹੈ ਦੁਬਾਰਾ ਲਈ ਏ, ਆਪ ਸਾਥੀਆਂ ਦੇ ਸਹਿਯੋਗ ਨਾਲ ਲਈ ਏ। ਸੋ ਵੀਰੋ, ਜਿਵੇਂ ਤੁਹਾਡੀ ਕਮੇਟੀ ਸੰਘਰਸ਼ ਸਾਥੀ ਵਾਲੇ ਵੀਰ ਕਹਿੰਦੇ ਨੇ, ਤੁਸੀਂ ਵੀਰੋ ਉਵੇਂ ਹੀ ਤਿਆਰ ਬਰ ਤਿਆਰ ਰਹਿਣਾ ਹੈ। ਸੋ ਮੇਰਾ ਵੀਰ, ਅੱਗੇ ਦੀ ਰਣਨੀਤੀ ਮਦਨ ਵੀਰ ਜੀ ਆਪ ਜੀ ਨਾਲ ਸਾਂਝੀ ਕਰਨਗੇ।
ਸਾਥੀਓ, ਮੈਂ ਇੱਕ ਗੱਲ ਕਰਨਾ ਚਾਹੁੰਦਾ ਤੁਹਾਡੇ ਸਾਰਿਆਂ ਨਾਲ। ਮੈਂ ਅੱਗੇ ਸਟੇਜ ਤੋਂ ਬਹੁਤ ਵਾਰੀ ਬੋਲਿਆ, ਆਜ਼ਾਦੀ ਕੋਈ ਸੌਖੀ ਨਹੀਂ ਮਿਲੀ। ਆਜ਼ਾਦੀ ਲਈ ਵੀ ਲੰਮਾ